ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਜਹਾਂ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹਾਂ ਮਹਾ ਭਿਆਨ ਦੂਤ ਜਮ ਦਲੈ, ਤਹਾਂ ਕੇਵਲ ਨਾਮ ਸੰਗ ਤੇਰੇ ਚਲੈ। ਜਹਾਂ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੀ ਉਦਾਰੀ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਹਵੋ ਸੁਖ ਘਨੇਰੇ। ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਹਵੋ ਸੁਖ ਘਨੇਰੇ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਭਾਗਾਂ ਵਾਲੇ ਹਾਂ। ਮੇਰੇ ਮਾਲਕ ਨੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ ਸਾਨੂੰ ਸਭਨਾਂ ਨੂੰ ਇਸ ਪਾਕ ਸਮੇਂ ਦੀ ਪ੍ਰਾਪਤੀ ਹੋਈ ਹੈ। ਮਾਲਕ ਦਾ ਸ਼ੁਕਰਾਨਾ ਕਰੀਏ। ਕੁਝ ਸਮੇਂ ਦੇ ਲਈ ਗੁਰਮਤਿ ਵਿਚਾਰਾਂ ਦੇ ਨਾਲ ਜੁੜਨਾ ਕਰੀਏ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਅਦਬ ਸਤਿਕਾਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ।
ਜੋ ਸਾਡੇ ਇਸ ਮਨ ਨੂੰ ਆਤਮਿਕ ਸੁੱਖ ਦੇਣ ਵਾਲੀ ਹੈ, ਜਿਸ ਨੂੰ ਪੜ੍ਹਨ ਦੇ ਨਾਲ ਸਾਡਾ ਮਨ ਇਹ ਟਿਕਾਊ ਦੇ ਵਿੱਚ ਆਉਂਦਾ ਹੈ, ਮਨ ਦੇ ਖਿਆਲ, ਮਨ ਦੀਆਂ ਵਿਚਾਰਾਂ ਜੋ ਬਦਲਦੀਆਂ ਨੇ। ਇਹਦੀ ਜੋ ਵਿਚਾਰ ਆਪਾਂ ਕੁਝ ਦਿਨਾਂ ਤੋਂ ਜੋ ਆਰੰਭ ਕੀਤੀ ਹੋਈ ਹੈ, ਕੱਲ੍ਹ ਦੋ ਨੰਬਰ ਜੋ ਸ਼ਲੋਕ ਸੀ ਉਹਦੀ ਆਪਾਂ ਵਿਚਾਰ ਕੀਤੀ ਸੀ। ਅੱਜ ਦੂਸਰੀ ਅਸ਼ਟਪਦੀ ਦਾ ਪਹਿਲਾ ਪਦਾ, ਜਿਸ ਦੇ ਵਿੱਚ ਇਸ ਮਨ ਨੂੰ ਸੰਬੋਧਨ ਕੀਤਾ ਗਿਆ ਕਿ ਮਨ ਇੱਕ ਉਹ ਵਿਚਾਰਾਂ ਦਾ ਸਮੂਹ ਹੈ ਜਿਸ ਦੇ ਅਧੀਨ ਹਰ ਕਰਮ ਇੰਦਰਾ ਕੰਮ ਪਿਆ ਕਰਦਾ ਹੈ। ਅੱਖਾਂ ਵੇਖਦੀਆਂ ਨੇ, ਮਨ ਕਹਿੰਦਾ ਬੜਾ ਸਕੂਨ ਆ ਗਿਆ। ਕੰਨ ਸੁਣਦਾ ਕੁਝ ਤੇ ਮਨ ਕਹਿੰਦਾ ਬੜਾ ਸਕੂਨ ਆਇਆ। ਹੱਥਾਂ ਨੇ ਕੰਮ ਕੀਤਾ, ਮਨ ਕਹਿੰਦਾ ਸਕੂਨ ਆਇਆ। ਕਿਉਂ? ਅਸਲ ਖੇਡ ਹੀ ਮਨ ਦੀ ਵਾਪਰਦੀ ਪਈ ਹੈ। ਕਈ ਵਾਰੀ ਬੰਦਾ ਆਖਦਾ ਵੀ ਮੇਰਾ ਮਨ ਨਹੀਂ ਕਰਦਾ ਪਿਆ। ਕਦੇ ਵੀ ਇਹ ਗੱਲ ਨਹੀਂ ਆਖਿਆ ਵੀ ਅੱਖਾਂ ਆਖਦੀਆਂ ਨੇ ਮੈਂ ਹੁਣ ਨਹੀਂ ਵੇਖਣਾ, ਕੰਨ ਕਹਿੰਦੇ ਬਸ ਇਹ ਤੋਂ ਬਾਅਦ ਹੁਣ ਮੈਂ ਕੁਝ ਨਹੀਂ ਸੁਣਨਾ। ਜਾਂ ਕਦੇ ਆਪਾਂ ਸ਼ਬਦ ਵਰਤਿਆ ਹੋਵੇ ਵੀ ਅੱਖਾਂ ਬੜੀਆਂ ਕਾਹਲੀਆਂ ਪੈ ਰਹੀਆਂ ਨੇ, ਅਸੀਂ ਕਹਿੰਦੇ ਮਨ ਬੜਾ ਕਾਹਲਾ ਪੈ ਰਿਹਾ। ਭਾਵ ਸਾਰੀ ਖੇਡ ਹੀ ਬੰਦੇ ਦੇ ਮਨ ਦੀ ਹੈ, ਬੰਦੇ ਦੇ ਵਿਚਾਰਾਂ ਦੀ ਹੈ। ਤੇ ਸਤਿਗੁਰਾਂ ਨੇ ਅੱਜ ਸੰਬੋਧਨ ਕਰਕੇ ਨਾ ਇਸ ਮਨ ਨੂੰ ਸਮਝਾਉਣਾ ਕੀਤਾ, ਕਹਿਣ ਲੱਗੇ ਮਨਾ, ਆ ਕੁਝ ਗੱਲਾਂ ਨੇ ਜਿਹੜੀਆਂ ਤੂੰ ਦੁਨੀਆ ਦੇ ਵਿੱਚੋਂ ਤੈਨੂੰ ਸਮਝਣੀਆਂ ਪੈਣੀਆਂ ਨੇ। ਜੇ ਤੂੰ ਇਸ ਗੱਲ ਨੂੰ ਸਮਝ ਲਵੇਂਗਾ ਨਾ, ਮੰਨ ਲਵੇਂਗਾ, ਤੇ ਤੇਰਾ ਜਿਹੜਾ ਜੀਵਨ ਹੈ, ਜੀਵਨ ਤੇ ਸੁਖਾਲਾ ਹੋਵੇਗਾ ਹੀ ਹੋਵੇਗਾ, ਉਹਦੇ ਨਾਲ ਨਾਲ ਮਾਲਕ ਦੇ ਦਰ ਤੇ ਵੀ ਤੂੰ ਪ੍ਰਵਾਨ ਹੋ ਜਾਵੇਂਗਾ। ਦੁਨੀਆ ਦੇ ਉੱਤੇ ਕੁਝ ਰਿਸ਼ਤੇ ਹੁੰਦੇ ਨੇ, ਠੀਕ ਹੈ, ਬੰਦੇ ਨੂੰ ਜਨਮ ਦੇਣ ਵਾਲੀ ਮਾਂ ਹੈ, ਪਾਲਣ ਪੋਸ਼ਣ ਕਰਨ ਵਾਲਾ ਮਾਂ ਪਿਓ ਹੈ। ਉਦੋਂ ਤੱਕ ਬੱਚਾ ਬੜਾ ਸੁਖੀ ਰਹਿੰਦਾ ਵੀ ਜਦੋਂ ਤੱਕ ਮਾਤਾ ਪਿਤਾ ਦੀ ਗੋਦ ਦੇ ਵਿੱਚ ਹੈ, ਆਪ ਭਾਵੇਂ ਜਿਹੜੀਆਂ ਮਰਜ਼ੀ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪਵੇ, ਜਿਹੜੇ ਮਰਜ਼ੀ ਦੁੱਖਾਂ ਦੇ ਵਿੱਚੋਂ ਲੰਘਣਾ ਪਵੇ, ਜਿਵੇਂ ਮਰਜ਼ੀ ਕਰਨਾ ਪਵੇ, ਤੇ ਪਰ ਬੱਚੇ ਦੇ ਉੱਤੇ ਮਾਤਾ ਪਿਤਾ ਆਂਚ ਨਹੀਂ ਆਉਣ ਦਿੰਦੇ। ਕੁਝ ਰਿਸ਼ਤੇ ਦੁਨੀਆ ਦੇ ਅੰਦਰ ਬਣੇ ਹੋਏ ਨੇ ਵੀ ਬੰਦਾ ਆਖਦਾ ਵੀ ਇਹ ਮੇਰੇ ਮਾਤਾ ਪਿਤਾ ਨੇ, ਇਹ ਮੇਰੇ ਦਾਦਾ ਦਾਦੀ ਨੇ, ਇਹ ਮੇਰੇ ਭੈਣ ਭਰਾ ਨੇ, ਇਹ ਮਾਮੀਆਂ, ਇਹ ਮਾਸੀਆਂ, ਇਹ ਚਾਚੀਆਂ, ਇਹ ਤਾਈਆਂ, ਇਹ ਮੇਰੇ ਸੱਜਣ ਨੇ। ਪਰ ਮਿੱਤਰਾ, ਸਤਿਗੁਰਾਂ ਨੇ ਸਵਾਲ ਕੀਤਾ, ਕਹਿਣ ਲੱਗੇ ਠੀਕ ਹੈ ਵੀ ਇਹ ਦੁਨੀਆ ਦੇ ਉੱਤੇ ਤੂੰ ਰਿਸ਼ਤੇ ਜਿਹੜੇ ਨਿਭਾ ਰਿਹਾ, ਇਹ ਰਿਸ਼ਤੇ ਵੀ ਨਿਭਾਉਣੇ ਬੜੇ ਜ਼ਰੂਰੀ ਨੇ, ਕਿਉਂਕਿ ਇਹ ਤੈਨੂੰ ਮਾਲਕ ਦੀ ਦਾਤ ਦੇ ਨਾਲ ਮਿਲੇ ਨੇ, ਮਾਲਕ ਦੀ ਕਿਰਪਾ ਦੇ ਨਾਲ ਮਿਲੇ ਨੇ, ਜਿਸ ਆਪਾਂ ਉਸ ਦਿਨ ਵੀ ਵਿਚਾਰ ਕੀਤੀ ਸੀ ਕਿ ਮਾਲਕ ਨੇ ਇਹ ਪਰਉਪਕਾਰ ਸਾਡੇ ਤੇ ਇੱਕ ਕੀਤਾ ਹੋਇਆ ਹੈ। ਜਿਹੜੇ ਸਾਨੂੰ ਰਿਸ਼ਤੇਦਾਰ ਦਿੱਤੇ ਨੇ ਨਾ, ਜਾਂ ਕੋਈ ਸਾਕ ਸੰਬੰਧੀ ਜਾਂ ਪਰਿਵਾਰ ਦੇ ਕੁਝ ਮੈਂਬਰ ਦਿੱਤੇ ਨੇ, ਇਸ ਮਾਲਕ ਦੀ ਦਾਤ ਹੈ। ਉਹ ਇਸ ਕਰਕੇ ਦਿੱਤੇ ਨੇ ਵੀ ਕਿਤੇ ਇਹ ਨਾ ਹੋਵੇ ਵੀ ਤੂੰ ਦੁਨੀਆ ਦੇ ਵਿੱਚ ਜਾਵੇਂ, ਦੁਨੀਆ ਦੇ ਬਾਗ ਦੇ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ। ਇਸੇ ਕਰਕੇ ਆ ਤੈਨੂੰ ਮਾਤਾ ਪਿਤਾ ਦੇ ਦਿੱਤੇ, ਭੈਣ ਭਰਾ ਦੇ ਦਿੱਤੇ, ਰਿਸ਼ਤੇਦਾਰ, ਸਾਕ ਸੰਬੰਧੀ, ਸੱਜਣ ਮਿੱਤਰ ਦੇ ਦਿੱਤੇ, ਜਿਹਦੇ ਨਾਲ ਤੂੰ ਆਪਣੇ ਦਿਲ ਦੀਆਂ, ਆਪਣੇ ਅੰਦਰ ਦੀਆਂ ਦੁੱਖ ਪਰੇਸ਼ਾਨੀਆਂ ਨੂੰ, ਆਪਣੀਆਂ ਗੱਲਾਂ ਨੂੰ ਉਹਨਾਂ ਦੇ ਨਾਲ ਤੂੰ ਸਾਂਝਾ ਕਰ ਸਕਦਾ ਹੋਵੇਂ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਹਰ ਜਗ੍ਹਾ ਦੇ ਉੱਤੇ ਹਰ ਰਿਸ਼ਤੇ ਨੇ ਨਿਭਣਾ ਨਹੀਂ ਹੁੰਦਾ। ਜਿਸ ਜਗ੍ਹਾ ਦੇ ਉੱਤੇ ਮਾਤਾ ਪਿਤਾ ਦਾ ਫਰਜ਼ ਹੈ, ਉਸ ਜਗ੍ਹਾ ਦੇ ਉੱਤੇ ਮਾਤਾ ਪਿਤਾ ਹੀ ਆਪਣਾ ਰਿਸ਼ਤਾ ਨਿਭਾ ਸਕਦੇ ਨੇ। ਜਿਸ ਜਗ੍ਹਾ ਦੇ ਉੱਤੇ ਭਰਾ ਦਾ ਫਰਜ਼ ਹੈ, ਉੱਥੇ ਭਰਾ ਫਰਜ਼ ਨਿਭਾ ਰਿਹਾ ਹੈ। ਜਿੱਥੇ ਭੈਣ ਦਾ ਫਰਜ਼ ਹੈ, ਉੱਥੇ ਭੈਣ ਨਿਭਾ ਰਹੀ ਹੈ। ਜਿਸ ਜਗ੍ਹਾ ਦੇ ਉੱਤੇ ਮਿੱਤਰਾਂ ਦਾ ਕਰਮ ਬਣਦਾ ਹੈ, ਮਿੱਤਰਾਂ ਦਾ ਫਰਜ਼ ਬਣਦਾ ਹੈ, ਉਸ ਜਗ੍ਹਾ ਦੇ ਉੱਤੇ ਮਿੱਤਰ ਆ ਕੇ ਨਾਲ ਖਲੋਤੇ ਹੋਏ ਨੇ। ਪਰ ਜੇ ਤੂੰ ਇਹ ਗੱਲ ਆਖੇਂ ਵੀ ਇਹ ਹਰ ਜਗ੍ਹਾ ਦੇ ਉੱਤੇ ਹਰ ਸਮੇਂ ਸਾਡੇ ਨਾਲ ਖਲੋਤੇ ਨੇ, ਤੇ ਮੇਰੇ ਸਤਿਗੁਰਾਂ ਨੇ ਅੱਜ ਕਲੀਅਰ ਕਰ ਦਿੱਤਾ, ਕਹਿੰਦੇ ਮਨਾ, ਮਨ ਦੇ ਵਿੱਚੋਂ ਇਹ ਖਿਆਲ ਤੂੰ ਬਾਹਰ ਕੱਢ ਦੇ। ਕਿਉਂ? ਜਹਾਂ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਜਿਸ ਜਗ੍ਹਾ ਦੇ ਉੱਤੇ ਇਸ ਮਾਤਾ ਪਿਤਾ ਨੇ, ਤੇਰੇ ਪੁੱਤਰਾਂ ਨੇ, ਤੇਰੀਆਂ ਧੀਆਂ ਨੇ, ਤੇਰੇ ਮਿੱਤਰਾਂ ਨੇ, ਤੇਰੇ ਭਰਾਵਾਂ ਨੇ ਜਿਸ ਜਗ੍ਹਾ ਦੇ ਉੱਤੇ ਨਾਲ ਨਹੀਂ ਨਾ ਖਲੋਣਾ, ਉਸ ਜਗ੍ਹਾ ਦੇ ਉੱਤੇ ਫਿਰ ਇੱਕ ਕੋਈ ਸਹਾਈ ਬਣਦਾ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇੱਕ ਬੜਾ ਪਿਆਰਾ ਬਚਨ ਹੁੰਦਾ ਹੈ। ਮੇਰੇ ਸਤਿਗੁਰੂ ਜੀ ਕਹਿਣ ਲੱਗੇ ਨਾ, ਕਹਿਣ ਲੱਗੇ ਦੁਨੀਆ ਦੇ ਅੰਦਰ ਹਰ ਬੰਦੇ ਦਾ ਕੋਈ ਨਾ ਕੋਈ ਸਾਥੀ ਬਣਿਆ ਹੋਇਆ ਹੈ, ਕਿਸੇ ਨਾ ਕਿਸੇ ਦੇ ਨਾਲ ਬੰਦੇ ਦਾ ਲਗਾਵ ਹੈ, ਕਿਸੇ ਨਾ ਕਿਸੇ ਦੇ ਨਾਲ ਉਹ ਬਾਂਹ ਕਰਕੇ ਖਲੋਤਾ ਹੋਇਆ, ਸਾਥ ਕਰਕੇ ਖਲੋਤਾ ਹੈ, ਧੜਾ ਬਣਾ ਕੇ ਖਲੋਤਾ ਹੋਇਆ। ਕੋਈ ਆਪਣੀ ਭੈਣ ਦੇ ਨਾਲ ਖਲੋਤਾ ਹੈ, ਕੋਈ ਭਰਾ ਦੇ ਨਾਲ ਖਲੋਤਾ ਹੈ। ਕਈ ਵਾਰੀ ਮਾਤਾ ਪਿਤਾ ਨੂੰ ਵੇਖ ਕੇ ਬੰਦਾ ਆਖਦਾ ਵੀ ਇਹ ਮੇਰਾ ਸਹਾਰਾ ਨੇ, ਇਹ ਮੇਰਾ ਧੜਾ ਨੇ। ਤੇ ਕਿਸੇ ਜਗ੍ਹਾ ਦੇ ਉੱਤੇ ਹੁਣ ਕੁੜਮ ਦੀ ਤੇ ਜਵਾਈ ਦੀ ਆਪਸ ਦੇ ਵਿੱਚ ਚੰਗੀ ਬਣਨ ਲੱਗ ਪਵੇ, ਚੰਗੀ ਨਿਭਣ ਲੱਗ ਪਵੇ, ਤੇ ਬੰਦਾ ਇਹ ਗੱਲ ਆਖਦਾ ਵੀ ਇਹ ਮੇਰੀ ਸੱਜੀਆਂ ਤੇ ਮੇਰੀਆਂ ਖੱਬੀਆਂ ਬਾਹਾਂ ਨੇ, ਮੈਨੂੰ ਹੁਣ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ।
ਤੇ ਕਈ ਜਗ੍ਹਾ ਦੇ ਉੱਤੇ ਆਪਾਂ ਅਕਸਰ ਇਹ ਵੇਖਦੇ ਹਾਂ ਵੀ ਬੰਦਾ ਆਪਣੇ ਬਲ ਨੂੰ, ਆਪਣੀ ਤਾਕਤ ਨੂੰ ਵਧਾਉਣ ਦੇ ਲਈ, ਦੁਨੀਆ ਦੇ ਵਿੱਚ ਅਜਮਾਇਸ਼ ਕਰਨ ਦੇ ਲਈ ਕੀ ਆਖਦਾ ਹੈ? ਕੋਈ ਨਗਰ ਦਾ ਪੰਚ ਹੋ ਗਿਆ, ਸਰਪੰਚ ਹੋ ਗਿਆ, ਚੌਧਰੀ ਹੋ ਗਿਆ, ਕੋਈ ਐਮ ਐਲ ਏ ਹੋ ਗਿਆ, ਕੋਈ ਐਮ ਪੀ ਹੋ ਗਿਆ, ਕੋਈ ਮੰਤਰੀ ਹੋ ਗਿਆ, ਕੋਈ ਸ਼ੰਤਰੀ ਹੋ ਗਿਆ, ਭਾਵ ਕੋਈ ਵੀ ਤਾਕਤ ਵਾਲਾ ਬੰਦਾ ਲਾ ਲਵੋ ਵੀ ਉਹਦੇ ਨਾਲ ਆਪਣੀ ਮਿੱਤਰਤਾ ਬਣਾ ਲੈਂਦਾ ਹੈ। ਤੇ ਮਿੱਤਰਤਾ ਬਣਾ ਕੇ ਆਖਦਾ ਕੀ ਹੈ ਵੀ ਫਲਾਣਾ ਮੇਰਾ ਦੋਸਤ ਹੈ, ਫਲਾਣਾ ਮੇਰਾ ਮਿੱਤਰ ਹੈ, ਫਲਾਣਾ ਮੇਰਾ ਸਾਥੀ ਹੈ, ਮੈਨੂੰ ਕਿਸ ਗੱਲ ਦਾ ਡਰ, ਮੈਨੂੰ ਕਿਸ ਗੱਲ ਦੀ ਚਿੰਤਾ, ਜੋ ਜੀ ਕਰਦਾ ਮੈਂ ਕਰਾਂਗਾ। ਪਰ ਮੇਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ, ਕਹਿੰਦੇ ਨਹੀਂ, ਕਹਿੰਦੇ ਇਹਨਾਂ ਨੇ ਹਰ ਸਮੇਂ ਤੇਰਾ ਸਾਥ ਨਹੀਂ ਦੇਣਾ। ਪੰਚ, ਸਰਪੰਚ, ਐਮ ਐਲ ਏ ਓਨੇ ਸਮੇਂ ਤੱਕ ਤੇਰਾ ਸਾਥ ਦੇ ਸਕਦਾ ਜਿੰਨੇ ਸਮੇਂ ਤੱਕ ਉਹ ਸੱਤਾ ਦੇ ਵਿੱਚ ਨੇ। ਤੇ ਜਿਸ ਦਿਨ ਉਹਨਾਂ ਦੀ ਆਪਣੀ ਸੱਤਾ ਖਤਮ ਹੋ ਗਈ, ਨਗਰ ਦੇ ਚੌਧਰੀ ਨੂੰ ਚੌਧਰੀ ਤੋਂ ਹਟਾ ਦਿੱਤਾ, ਕਿਸੇ ਐਮਪੀ ਨੂੰ, ਐਮਐਲਏ ਨੂੰ, ਕਿਸੇ ਪੰਚ ਨੂੰ, ਕਿਸੇ ਸਰਪੰਚ ਨੂੰ, ਕਿਸੇ ਪਰਿਸ਼ਦ ਨੂੰ, ਉਹਨੂੰ ਆਪਣੀ ਤਾਕਤ ਦੇ ਉੱਤੋਂ ਹਟਵਾ ਦਿੱਤਾ, ਤੇ ਫਿਰ ਤੇਰਾ ਕੌਣ ਸਾਥੀ ਬਣੇਗਾ? ਉੱਥੇ ਸਤਿਗੁਰਾਂ ਨੇ ਸ਼ਬਦ ਵਰਤੇ, ਕਹਿੰਦੇ ਕਿਸੇ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਹੁਣ ਕਿਸੇ ਨੇ ਧੜਾ ਆਪਣਾ ਮਿੱਤਰ ਦੇ ਨਾਲ, ਪੁੱਤਰ ਦੇ ਨਾਲ ਕੀਤਾ ਹੋਇਆ, ਪੁੱਤਰਾਂ ਨੂੰ ਵੇਖ ਕੇ ਲੋਕਾਂ ਨੂੰ ਵੰਗਾਰਦਾ ਫਿਰਦਾ, ਆਖਦਾ ਵੀ ਆਹ ਵੇਖੋ ਪੁੱਤਰ ਮੇਰੇ ਪਿੱਛੇ ਖਲੋਤੇ ਨੇ, ਕਿੰਨੇ ਬਲੀ ਨੇ, ਕਿੰਨੇ ਸਹਾਈ ਨੇ। ਤੇ ਇਹੀ ਗੱਲ ਭਾਈ ਡੱਲੇ ਦੀ ਸੀ ਨਾ, ਜਦੋਂ ਸਤਿਗੁਰਾਂ ਦੇ ਕੋਲ ਆਇਆ ਸੀ ਤੇ ਸਤਿਗੁਰਾਂ ਨੂੰ ਕਹਿਣ ਲੱਗਾ ਵੀ ਸੱਚੇ ਪਾਤਸ਼ਾਹ, ਆ ਮੇਰੇ ਪਿੱਛੇ ਜਿਹੜੇ ਸੂਰਮੇ ਖਲੋਤੇ ਨੇ ਨਾ, ਇਹ ਵੇਖੋ ਕਿੰਨੇ ਵੱਡੇ ਸੂਰਮੇ ਨੇ, ਕਿੱਡੇ ਯੋਧੇ ਨੇ। ਜੇਕਰ ਕਦੇ ਤੁਸੀਂ ਮੈਨੂੰ ਅਨੰਦਪੁਰ ਦੀ ਧਰਤੀ ਤੇ ਚੇਤਾ ਕੀਤਾ ਹੁੰਦਾ ਤੇ ਅੱਜ ਤੁਹਾਡਾ ਪਰਿਵਾਰ ਨਾ ਵਿਛੜਦਾ। ਤੁਸੀਂ ਮੈਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਚੇਤਾ ਕੀਤਾ ਹੁੰਦਾ, ਤੁਹਾਡੇ ਵੱਡੇ ਸਾਹਿਬਜ਼ਾਦੇ ਤੁਹਾਡੇ ਨਾਲ ਹੋਣੇ ਸਨ। ਉਸ ਸਮੇਂ ਤੁਸੀਂ ਯਾਦ ਕੀਤਾ ਹੁੰਦਾ ਵੀ ਜਦੋਂ ਚਮਕੌਰ ਜਿਹੜਾ ਸਰਹੰਦ ਦੀਆਂ ਕੰਧਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਹੈ, ਉਸ ਸਮੇਂ ਤੁਸੀਂ ਯਾਦ ਕਰਦੇ ਤੇ ਅੱਜ ਤੁਹਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਨਹੀਂ ਸੀ ਚਿਣਿਆ ਜਾਣਾ। ਕਦੇ ਮਾਛੀਵਾੜੇ ਦੇ ਜੰਗਲਾਂ 'ਚ ਯਾਦ ਕਰਦੇ, ਉਸ ਜਗ੍ਹਾ ਦੇ ਉੱਤੇ ਅਸੀਂ ਤੁਹਾਡੇ ਨਾਲ ਖਲੋਤਾ ਸੀ, ਮੇਰੇ ਸੂਰਮਿਆਂ ਨੇ ਕਿਸੇ ਨੂੰ ਖੰਘਣ ਨਹੀਂ ਸੀ ਦੇਣਾ। ਸਤਿਗੁਰੂ ਮੁਸਕਰਾ ਪਏ, ਹੱਸ ਪਏ, ਕਹਿਣ ਲੱਗੇ ਡੱਲਿਆ ਬੜਾ ਮਾਣ ਤੂੰ ਕਰਨਾ ਪਿਆ ਆਪਣੇ ਇਹਨਾਂ ਯੋਧਿਆਂ ਤੇ, ਇਹਨਾਂ ਸੂਰਮਿਆਂ ਤੇ। ਕਹਿਣ ਲੱਗਾ ਪਾਤਸ਼ਾਹ ਜੀ ਮਾਣ ਕਿਉਂ ਨਾ ਹੋਵੇ, ਖਵਾਇਆ ਪਿਆਇਆ, ਚੰਗੇ ਯੋਧੇ ਬਣਾਏ ਨੇ, ਮੈਦਾਨੇ ਜੰਗ ਦੇ ਵਿੱਚ ਚੰਗਾ ਲੜਦੇ ਨੇ।
ਤੇ ਲੋਕ ਇਹਨਾਂ ਤੋਂ ਖਾਰ ਖਾਂਦੇ, ਲੋਕ ਇਹਨਾਂ ਤੋਂ ਡਰਦੇ ਨੇ, ਜਿੱਥੇ ਇਹ ਖਲੋ ਜਾਂਦੇ ਲੋਕ ਕੰਬਣਾ ਸ਼ੁਰੂ ਕਰ ਦਿੰਦੇ ਨੇ। ਮੇਰੇ ਸਤਿਗੁਰੂ ਕਹਿਣ ਲੱਗੇ, ਕੋਈ ਗੱਲ ਨਹੀਂ, ਕਦੇ ਵੇਖਾਂਗੇ, ਇਹਨਾਂ ਦੀ ਵੀ ਬਹਾਦਰੀ ਨੂੰ ਪਰਖਾਂਗੇ। ਸਮਾਂ ਆਇਆ, ਕੋਈ ਸਿੱਖ ਲਾਲ ਸਿੰਘ ਬੰਦੂਕ ਲੈ ਕੇ ਆਇਆ ਤੇ ਡੱਲਾ ਵੀ ਖਲੋਤਾ ਹੋਇਆ, ਸਿੱਖ ਵੀ ਉੱਥੇ ਖਲੋਤੇ ਹੋਏ ਨੇ। ਸਤਿਗੁਰਾਂ ਨੇ ਕਿਹਾ ਵੀ ਡੱਲਿਆ, ਇਦਾਂ ਕਰ ਵੀ ਆ ਬੰਦੂਕ ਲੈ ਕੇ ਆਏ ਆ, ਸਿੱਖ ਲੈ ਕੇ ਆਇਆ, ਦੀ ਪਰਖ ਕਰਨੀ ਹੈ ਵੀ ਲਿਆ ਤੇਰੇ ਯੋਧੇ ਨੇ, ਤੇਰੇ ਸੂਰਮੇ ਨੇ ਕਿੱਥੇ ਨੇ, ਸੱਦ ਉਹਨਾਂ ਨੂੰ। ਡੱਲਾ ਮਨ ਦੇ ਵਿੱਚ ਹੰਕਾਰ ਕਰਕੇ ਗਿਆ ਆਪਣੇ ਉਹਦੇ ਕੋਲ, ਯੋਧਿਆਂ ਕੋਲ, ਸੂਰਮਿਆਂ ਕੋਲ, ਤੇ ਜਾ ਕੇ ਯੋਧਿਆਂ ਨੂੰ ਕਹਿੰਦਾ ਵੀ ਆਓ, ਸਤਿਗੁਰੂ ਨੇ ਨਿਸ਼ਾਨਾ ਪਰਖਣਾ ਵੀ ਤੁਸੀਂ ਸਾਹਮਣੇ ਖਲੋਵੋ ਆ ਕੇ। ਤੇ ਉਹ ਸੂਰਮੇ ਕਹਿਣ ਲੱਗੇ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ, ਠੀਕ ਹੈ ਤੂੰ ਸਾਡਾ ਮਾਲਕ ਹੈ, ਸਾਡਾ ਜਰਨੈਲ ਹੈ, ਤੈਨੂੰ ਪਤਾ ਨਹੀਂ ਮੈਦਾਨੇ ਜੰਗ ਦੇ ਵਿੱਚ ਮਰ ਜਾਈਏ ਵੱਖਰੀ ਗੱਲ ਹੈ, ਬਿਨਾਂ ਆਇਆ ਹੋਇਆ ਮਰ ਜਾਈਏ, ਨਿਆਈ ਮੋਤੇ ਮਰ ਜਾਣਾ ਕਿਹਦਾ ਜੀ ਕਰਦਾ? ਤੇ ਸਤਿਗੁਰੂ ਨੇ ਜੇਕਰ ਤੇਰੇ ਸਤਿਗੁਰੂ ਨੇ ਨਿਸ਼ਾਨਾ ਪਰਖਣਾ ਵੀ ਉਹਨੂੰ ਆਖੋ ਕਿਸੇ ਜਾਨਵਰ ਤੇ ਪਰਖੋ, ਕਿਸੇ ਚੀਜ਼ ਤੇ ਨਿਸ਼ਾਨਾ ਪਰਖੋ। ਤੇ ਭਾਈ ਡੱਲਾ ਇੱਕ ਨੂੰ ਕਹਿੰਦਾ, ਦੋ ਨੂੰ ਕਹਿੰਦਾ, ਚਾਰ ਨੂੰ ਕਹਿੰਦਾ, ਸਾਰਿਆਂ ਦਾ ਜਵਾਬ ਜਦੋਂ ਖਤਮ ਹੋਇਆ ਤੇ ਦੁਬਾਰ ਤੋਂ ਆ ਗਿਆ ਸਤਿਗੁਰਾਂ ਦੇ ਕੋਲ, ਆ ਕੇ ਕਹਿਣ ਲੱਗਾ ਵੀ ਸੱਚੇ ਪਾਤਸ਼ਾਹ ਉਹ ਤਾਂ ਜਵਾਬ ਦੇ ਗਏ ਨੇ। ਤੇ ਮੇਰੇ ਸਤਿਗੁਰੂ ਕਹਿਣ ਲੱਗੇ ਵੀ ਜੇ ਉਹ ਜਵਾਬ ਦੇ ਗਏ ਤੇ ਤੂੰ ਤੇ ਨਹੀਂ ਜਵਾਬ ਦਿੱਤਾ, ਤੂੰ ਸਾਹਮਣੇ ਖਲੋ ਜਾ। ਉਹ ਕਹਿਣ ਲੱਗਾ, ਸਤਿਗੁਰੂ ਕਿਹੋ ਜਿਹੀਆਂ ਤੁਸੀਂ ਗੱਲਾਂ ਕਰਦੇ ਹੋ, ਵੀ ਮੈਂ ਨਹੀਂ ਮਰਨਾ ਚਾਹੁੰਦਾ। ਉੱਥੇ ਕਹਿਣ ਲੱਗੇ ਵੀ ਜਾ, ਆ ਤੇਰੇ ਸੂਰਮਿਆਂ ਦਾ ਤੂੰ ਮਾਣ ਕਰਦਾ ਸੈਂ ਨਾ, ਤੂੰ ਕਹਿਣਾ ਸੈਂ ਵੀ ਅਨੰਦਪੁਰ ਦੀ ਧਰਤੀ ਤੇ ਤੂੰ ਮੈਨੂੰ ਕਿਉਂ ਨਹੀਂ ਯਾਦ ਕੀਤਾ, ਚਮਕੌਰ ਦੀ ਗੜ੍ਹੀ ਦੇ ਵਿੱਚ ਤੁਸੀਂ ਕਿਉਂ ਨਹੀਂ ਯਾਦ ਕੀਤਾ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕਿਉਂ ਨਹੀਂ ਯਾਦ ਕੀਤਾ? ਕਹਿੰਦੇ ਮੈਂ ਇਸੇ ਕਰਕੇ ਯਾਦ ਨਹੀਂ ਸੀ ਕੀਤਾ, ਤੇਰੇ ਇਹਦੇ ਸੂਰਮਿਆਂ ਦੇ ਨਾਲੋਂ ਬੜੇ ਬਹਾਦਰਾਂ ਮੇਰੇ ਕੋਲ ਸਿੱਖ ਖਲੋਤੇ ਹੋਏ ਨੇ। ਕਹਿੰਦੇ ਜਾ ਹੁਣ ਤੈਨੂੰ ਵਿਖਾਨੇ ਆ ਗੁਰੂ ਦੀ ਸਿੱਖੀ ਦੇ ਵਿੱਚ ਕਿੰਨੀ ਕੁ ਤਾਕਤ ਹੈ। ਕਹਿੰਦੇ ਜਾ ਉਹ ਸਾਹਮਣੇ ਸਿੱਖਾਂ ਸਿੱਖ ਦਸਤਾਰ ਬੰਨ੍ਹਦੇ ਪਏ ਨੇ, ਪਿਓ ਪੁੱਤਰ ਸਨ ਭਾਈ ਵੀਰ ਤੇ ਭਾਈ ਧੀਰ ਸਿੰਘ। ਕਹਿੰਦੇ ਜਾ ਉਹਨਾਂ ਨੂੰ ਸੱਦ ਕੇ ਲਿਆ। ਗਏ, ਆਵਾਜ਼ ਮਾਰੀ, ਆਵਾਜ਼ ਮਾਰ ਕੇ ਕਹਿਣ ਲੱਗਾ ਵੀ ਸਤਿਗੁਰਾਂ ਨੇ ਨਿਸ਼ਾਨਾ ਪਰਖਣਾ ਹੈ, ਆਵੋ ਇੱਕ ਜਨ ਆਵੋ। ਦੋਵਾਂ ਦੇ ਹੱਥਾਂ ਦੇ ਵਿੱਚ ਦਸਤਾਰਾਂ ਨੇ, ਤੁਰ ਪਏ ਦੌੜੇ ਆ ਰਹੇ ਨੇ। ਆਪਸ ਦੇ ਵਿੱਚ ਜਦੋਂ ਆਏ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਝਗੜਾ ਪਿਆ ਕਰਦੇ ਨੇ, ਤੇ ਝਗੜਾ ਕਰਦਿਆਂ ਹੋਇਆਂ ਪਿਓ ਪੁੱਤਰ ਨੂੰ ਕਹਿੰਦਾ ਪਿਆ ਵੀ ਪਹਿਲਾਂ ਕੰਨਾਂ 'ਚ ਆਵਾਜ਼ ਮੇਰੇ ਪਈ ਸੀ, ਤੇ ਪੁੱਤਰ ਕਹਿੰਦਾ ਪਿਆ ਮੇਰੇ ਕੰਨਾਂ 'ਚ ਆਵਾਜ਼ ਪਈ ਸੀ। ਪਿਓ ਕਹਿੰਦਾ ਮੇਰੇ ਤੇ ਨਿਸ਼ਾਨਾ ਪਰਖੋ, ਪੁੱਤਰ ਕਹਿੰਦਾ ਮੇਰੇ ਤੇ ਨਿਸ਼ਾਨਾ ਪਰਖੋ।
ਦੋਵੇਂ ਆਪਸ ਦੇ ਵਿੱਚ ਝਗੜੇ ਕਰਦੇ ਪਏ ਨੇ ਤੇ ਭਾਈ ਡੱਲਾ ਵੀ ਖਲੋਤਾ ਹੋਇਆ ਵੇਖਦਾ ਪਿਆ, ਸਭ ਕੁਝ ਆਨੰਦ ਲੈਂਦਾ ਪਿਆ, ਨਜ਼ੇ ਮਜ਼ੇ ਲੈਂਦਾ ਪਿਆ। ਮਨ ਦੇ ਵਿੱਚ ਹੁਣ ਇਸ ਗੱਲ ਦਾ ਰੋਸ ਵੀ ਹੈ ਵੀ ਜਿਨ੍ਹਾਂ ਨੂੰ ਮੈਂ ਸੂਰਮੇ ਕਹਿੰਦਾ ਸਾਂ, ਜਿਹੜੇ ਮੈਂ ਆਖਦਾ ਸਾਂ ਹਰ ਸਮੇਂ ਮੇਰੇ ਨਾਲ ਖਲੋਤੇ ਨੇ, ਮੇਰੇ ਸਾਥ ਖਲੋਤੇ ਨੇ, ਉਹਨਾਂ ਦੇ ਵਿੱਚੋਂ ਤੇ ਕੋਈ ਵੀ ਨਹੀਂ ਨਿਤਰਿਆ ਅੱਜ। ਤੇ ਸਤਿਗੁਰਾਂ ਨੇ ਕੀ ਕੀਤਾ ਵੀ ਦੋਵਾਂ ਨੂੰ ਲਾਈਨ ਦੇ ਵਿੱਚ ਖਿਲਾਰ ਲਿਆ ਤੇ ਆਪਣਾ ਨਿਸ਼ਾਨਾ ਬੰਦੂਕ ਉਹਨਾਂ ਵੱਲ ਕਰਕੇ ਉਤਾਂਹ ਨੂੰ ਜਿਹੜਾ ਫਾਇਰ ਕਰ ਦਿੱਤਾ, ਨਿਸ਼ਾਨਾ ਕੱਢ ਦਿੱਤਾ। ਤੇ ਡੱਲੇ ਨੂੰ ਕਹਿਣ ਲੱਗੇ, ਡੱਲਿਆ ਵੇਖ, ਕਿਸੇ ਗੱਲ ਦਾ ਮਾਨ ਨਹੀਂ ਕਰੀਦਾ। ਠੀਕ ਹੈ, ਦੁਨੀਆ ਦੇ ਉੱਤੇ ਮਾਲਕ ਨੇ ਸਾਨੂੰ ਰਿਸ਼ਤੇ ਦਿੱਤੇ ਨੇ, ਮਾਲਕ ਨੇ ਸਾਨੂੰ ਸਾਥੀ ਦਿੱਤੇ ਨੇ, ਬਸ ਇਸ ਗੱਲ ਦਾ ਧਿਆਨ ਨਾ ਰੱਖੀਂ, ਹੰਕਾਰ ਨਾ ਕਰੀਂ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿਣ ਲੱਗੇ, ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਪਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਆਪਣੇ ਨਾਲ ਸਵਾਈ। ਕਹਿੰਦੇ ਆਪਣੇ ਸਵਾਈ ਦੇ ਕਰਕੇ, ਆਪਣੀ ਤਾਕਤ ਦੇ ਕਰਕੇ ਕਿਸੇ ਚੌਧਰੀ ਦੇ ਨਾਲ ਧੜਾ ਕਰ ਲਿਆ। ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਕਹਿਣ ਲੱਗੇ ਇਹ ਸਭਨਾਂ ਨੇ ਸਾਥ ਛੱਡ ਜਾਣਾ ਹੈ, ਕਿਸੇ ਦਾ ਧੜਾ ਤੇਰੇ ਨਾਲ ਨਹੀਂ ਨਿਭਣਾ। ਹੁਣ ਨਿਭਣਾ ਕੀ ਹੈ? ਕਹਿੰਦੇ ਹਮਰਾ ਧੜਾ ਕੀਆ ਹਰ ਨਾਲ ਸਹਾਈ। ਕਹਿੰਦੇ ਮੈਂ ਜਿਹੜਾ ਧੜਾ ਕੀਤਾ ਹੈ ਨਾ, ਉਹ ਪਰਮਾਤਮਾ ਦੇ ਨਾਲ ਧੜਾ ਕੀਤਾ ਹੈ। ਕਿਉਂ? ਮੈਨੂੰ ਪਤਾ ਹੈ ਜਿਸ ਜਗ੍ਹਾ ਦੇ ਉੱਤੇ ਇਹਨਾਂ ਆਪਣਾ ਫਰਜ਼ ਨਿਭਾਉਣਾ ਹੈ, ਉਸ ਜਗ੍ਹਾ ਦੇ ਉੱਤੇ ਇਹ ਪਰਿਵਾਰ, ਇਹ ਤੇਰੇ ਰਿਸ਼ਤੇਦਾਰ, ਸਾਕ ਸੰਬੰਧੀ ਆਪਣਾ ਫਰਜ਼ ਪਿਆ ਨਿਭਾਉਂਦੇ ਨੇ। ਜਹਾਂ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਹ ਕਹਿੰਦੇ ਜਿਸ ਜਗ੍ਹਾ ਦੇ ਉੱਤੇ ਜਾ ਕੇ ਤੇਰੇ ਕਰਮਾਂ ਦਾ ਹਿਸਾਬ ਹੋਣਾ ਹੈ ਨਾ, ਜਿੱਥੇ ਹੁਣ ਤੇਰੇ ਲੇਖਾ ਜੋਖਾ ਹੋਣਾ ਧਰਮਰਾਜ ਦੇ ਦਰ ਤੇ, ਅੰਤ ਸਮੇਂ ਤੇਰਾ ਸਾਥ ਜਿਹੜਾ ਨਿਭਾਉਣ ਵਾਲੇ ਨੇ, ਅੰਤ ਸਮੇਂ ਤੇਰੇ ਨਾਲ ਖਲੋਣ ਵਾਲੀ ਜਿਹੜੀ ਚੀਜ਼ ਹੈ ਉਹ ਕੀ ਹੈ? ਮਨ ਊਹਾ, ਹੇ ਮਨਾ ਉਥੇ ਨਾਮ ਤੇਰੇ ਸੰਗ ਸਹਾਈ। ਉਸੇ ਜਗ੍ਹਾ ਦੇ ਉੱਤੇ ਫਿਰ ਮਾਲਕ ਦਾ ਜਿਹੜਾ ਨਾਮ ਹੈ, ਮਾਲਕ ਦੇ ਨਾਮ ਨੇ ਸਹਾਈ ਦੇਣਾ ਹੈ। ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਕਹਿਣ ਲੱਗੇ ਭਲਿਆ ਮਾਲਕ ਦਾ ਜਿਹੜਾ ਨਾਮ ਹੈ, ਨਾਮ ਸਿਮਰਿਆ ਕਰ। ਕਿਸ ਕਰਕੇ? ਕਿਉਂਕਿ ਮਾਲਕ ਦੇ ਨਾਮ ਦੇ ਵਿੱਚ ਬੜੀ ਤਾਕਤ ਹੈ। ਜੇਕਰ ਕੋਈ ਸੱਚੇ ਮਨ ਦੇ ਨਾਲ ਸਿਮਰਦਾ ਹੈ, ਜਿਸ ਜਗ੍ਹਾ ਦੇ ਉੱਤੇ ਦੁਨੀਆ ਦੇ ਸਾਥੀ, ਦੁਨੀਆ ਦੇ ਸੰਗੀ ਸਾਥ ਛੱਡ ਜਾਣਗੇ, ਮਾਲਕ ਦਾ ਨਾਮ ਉੱਥੇ ਤੇਰੇ ਨਾਲ ਖਲੋਤਾ ਹੋਵੇਗਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆਪਾਂ ਬਚਨ ਪੜ੍ਹਦੇ ਹਾਂ, ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਵੀ ਇੱਕ ਮਾਲਕ ਨੇ ਸਹਾਈ ਹੋਣਾ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ, ਜਹਾਂ ਮਹਾ ਭਿਆਨ ਦੂਤ ਜਮ ਦਲੈ। ਹੁਣ ਜਿਸ ਜਗ੍ਹਾ ਦੇ ਉੱਤੇ ਭਿਆਨਕ ਦੂਤ ਖਲੋਤੇ ਹੋਏ ਨੇ, ਜਮਾਂ ਦਾ ਦਲ ਖਲੋਤਾ ਹੋਇਆ, ਜਿਨ੍ਹਾਂ ਨੇ ਤੈਨੂੰ ਨਾਲ ਲੈ ਕੇ ਜਾਣਾ ਹੈ, ਜਿਹੜੇ ਵਾਰ-ਵਾਰ ਤੇਰੇ ਤੇ ਹਾਵੀ ਪਏ ਹੁੰਦੇ ਨੇ, ਤੇਰੇ ਤੇ ਭਾਰੀ ਪਏ ਹੁੰਦੇ ਨੇ, ਉਹਨਾਂ ਦੀ ਫੌਜ ਖਲੋਤੀ ਹੋਈ ਹੈ। ਕਹਿੰਦੇ ਉਸ ਜਗ੍ਹਾ ਦੇ ਉੱਤੇ ਹੁਣ ਧਿਆਨ ਰੱਖੀ, ਤਾਂ ਕੇਵਲ ਨਾਮ ਸੰਗ ਤੇਰੈ ਚੱਲੈ। ਹੁਣ ਉਸ ਜਗ੍ਹਾ ਦੇ ਉੱਤੇ ਕੇਵਲ ਪਰਮਾਤਮਾ ਦਾ ਨਾਮ ਚੱਲਣਾ। ਤੇ ਜਿਸ ਜਗ੍ਹਾ ਦੇ ਉੱਤੇ ਹੁਣ ਮਾਲਕ ਦਾ ਨਾਮ ਹੈ, ਜਿਸ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਹੈ, ਤੇ ਮੇਰੇ ਸਤਿਗੁਰੂ ਕਿਰਪਾ ਕਰਦੇ, ਜਮ ਕੰਕਰ ਨੇੜ ਨ ਆਇਆ। ਉਸ ਜਗ੍ਹਾ ਦੇ ਉੱਤੇ ਜਿਹੜੇ ਜੰਮ ਨੇ ਨਾ, ਜੰਮ ਨੇੜੇ ਵੀ ਨਹੀਂ ਢੁਕਦੇ। ਕਿਉਂ? ਪਤਾ ਹੈ ਇਸ ਜਗ੍ਹਾ ਦੇ ਉੱਤੇ ਪਹਿਰਾ ਕਿਹਦਾ ਹੈ? ਮਾਲਕ ਦੇ ਨਾਮ ਦਾ ਹੈ। ਇਸ ਜਗ੍ਹਾ ਦੇ ਉੱਤੇ ਖਲੋਤਾ ਕੌਣ ਹੈ? ਸਹਾਈ ਕੌਣ ਹੈ? ਪਰਮਾਤਮਾ ਖਲੋਤਾ ਹੈ। ਤੇ ਇਸੇ ਕਰਕੇ ਸਤਿਗੁਰੂ ਕਿਰਪਾ ਕਰਦੇ, ਭਲਿਆ ਜਹਾਂ ਮਹਾ ਭਿਆਨ ਦੂਤ ਜਮ ਦਲੈ। ਕਹਿੰਦੇ ਜਿਸ ਜਗ੍ਹਾ ਦੇ ਉੱਤੇ ਜਮਾਂ ਨੇ ਤੇਰਾ ਆ ਕੇ ਨਿਬੇੜਾ ਕਰਨਾ ਹੈ, ਕਹਿੰਦੇ ਉਸ ਜਗ੍ਹਾ ਦੇ ਉੱਤੇ ਫਿਰ ਜੰਮ ਨਹੀਂ ਆ ਕੇ ਤੇਰਾ ਕੁਝ ਵਿਗਾੜ ਸਕਦੇ। ਕਿਉਂ ਸੱਚੇ ਪਾਤਸ਼ਾਹ? ਕਹਿਣ ਲੱਗੇ ਉਸ ਜਗ੍ਹਾ ਦੇ ਉੱਤੇ ਤਹਾਂ ਕੇਵਲ ਨਾਮ ਸੰਗ ਤੇਰੈ ਚਲੈ। ਅੱਗੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਜਹਾਂ ਮੁਸ਼ਕਲ ਹੋਵੈ ਅਤ ਭਾਰੀ। ਹੁਣ ਜਿਸ ਜਗ੍ਹਾ ਦੇ ਉੱਤੇ ਮੁਸ਼ਕਲ ਆਣ ਬਣੇ, ਕੋਈ ਮੁਸੀਬਤ ਆਣ ਪਵੇ ਬੰਦੇ ਦੇ ਉੱਤੇ, ਮੁਸੀਬਤ ਦੇ ਵਿੱਚ ਆਪਾਂ ਕਈ ਵਾਰੀ ਵੇਖਦੇ ਹਾਂ ਸਾਲਾਂ ਦੇ ਨਿਭਰੇ ਜਿਹੜੇ ਰਿਸ਼ਤੇ ਨਾ, ਕਈ ਵਾਰੀ ਮੁਸੀਬਤ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਉਹ ਵੀ ਟੁੱਟ ਜਾਂਦੇ ਨੇ। ਕਿਉਂ ਮੈਂ ਬੇਨਤੀ ਸ਼ਾਇਦ ਪਹਿਲਾਂ ਵੀ ਕੀਤੀ ਹੈ, ਅਸਲੀ ਜਿਹੜੀ ਪਰਖ ਹੈ ਨਾ, ਅਸਲੀ ਪਰਖ ਮੁਸੀਬਤ ਤੇ ਦੁੱਖ ਦੇ ਵਿੱਚ ਜਾ ਕੇ ਹੋਣੀ ਹੈ ਸਾਡੀ। ਸੁੱਖ ਦੇ ਵਿੱਚ ਤੇ ਹਰ ਬੰਦਾ ਨਾਲ ਖਲੋਤਾ ਹੋਵੇਗਾ, ਸੁੱਖ ਦੇ ਵਿੱਚ ਤੇ ਹਰ ਬੰਦਾ ਆਖੇਗਾ ਵੀ ਮੈਂ ਤੇਰੇ ਨਾਲ ਖਲੋਤਾ, ਤੇਰੀ ਮੈਂ ਸੱਜੀ ਬਾਂਹ ਵਾਂ, ਤੇਰੀ ਖੱਬੀ ਬਾਂਹ ਵਾਂ, ਜਦੋਂ ਤੂੰ ਯਾਦ ਕਰੇਂਗਾ ਉਸ ਸਮੇਂ ਮੈਂ ਹਾਜ਼ਰ ਹੋਵਾਂਗਾ। ਸੁੱਖ ਸਮੇਂ ਉਹ ਖਲੋਤੇ ਨੇ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਪਏ ਹੋ, ਪਰ ਧਿਆਨ ਰੱਖਿਆ ਜੇ ਦੁੱਖ ਦੀ ਘੜੀ ਦੇ ਵਿੱਚ ਉਹ ਖਲੋਤੇ ਨੇ ਵੀ ਜਿਨ੍ਹਾਂ ਜਿਹੜੇ ਤੁਹਾਨੂੰ ਚਾਹੁੰਦੇ ਪਏ ਨੇ। ਸੁੱਖ ਦੀ ਘੜੀ 'ਚ ਉਹ ਖਲੋਤੇ ਨੇ ਜਿਨ੍ਹਾਂ ਨੂੰ ਤੁਸੀਂ ਚਾਹ ਰਹੇ ਹੋ, ਪਰ ਦੁੱਖ ਦੀ ਘੜੀ ਦੇ ਵਿੱਚ ਉਹ ਖਲੋਤੇ ਨੇ ਵੀ ਜਿਨ੍ਹਾਂ ਜਿਹੜੇ ਤੁਹਾਨੂੰ ਚਾਹੁਣਾ ਚਾਹੁੰਦੇ ਨੇ।
ਤੇ ਮੇਰੇ ਸਤਿਗੁਰੂ ਕਿਰਪਾ ਕਰਦੇ ਵੀ ਜਿਸ ਜਗ੍ਹਾ ਦੇ ਉੱਤੇ ਕੋਈ ਮੁਸ਼ਕਲ ਬਣ ਆਵੇ ਨਾ, ਕਈ ਵਾਰੀ ਇਹ ਸੱਜਣ ਮਿੱਤਰ ਉਸ ਜਗ੍ਹਾ ਦੇ ਉੱਤੇ ਸਾਥ ਛੱਡ ਜਾਂਦੇ ਨੇ, ਪਰ ਧਿਆਨ ਰੱਖੀ ਉਸ ਜਗ੍ਹਾ ਦੇ ਉੱਤੇ ਹੁਣ ਇੱਕ ਚੀਜ਼ ਨੇ ਸਹਾਈ ਹੋਣਾ। ਉਹ ਸਹਾਈ ਕੀ ਹੈ? ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਉਸ ਜਗ੍ਹਾ ਦੇ ਉੱਤੇ ਮਾਲਕ ਦਾ ਨਾਮ ਹੈ ਨਾ, ਮਾਲਕ ਦੇ ਨਾਮ ਨੇ ਤੇਰੀ ਇਹ ਜਿਹੜੀ ਮੁਸ਼ਕਲ ਹੈ, ਤੇਰੀ ਜਿਹੜੀ ਇਹ ਮੁਸੀਬਤ ਹੈ, ਇਸ ਮੁਸੀਬਤ ਤੋਂ ਜਿਹੜਾ ਤੈਨੂੰ ਛੁਟਕਾਰਾ ਦਿਵਾ ਦੇਣਾ ਹੈ। ਅਨਕ ਪੁਨਾ ਚਰਨ ਕਰਤ ਨਹੀਂ ਤਰੈ। ਕਹਿਣ ਲੱਗੇ ਭਲਿਆ ਤੂੰ ਵਾਰ-ਵਾਰ ਧਰਮ ਦੇ ਨਾਂ ਤੇ ਹੋਰ ਜਿੰਨੇ ਮਰਜ਼ੀ ਕਰਮ ਕਰੀ ਜਾ, ਜਿੰਨੇ ਮਰਜ਼ੀ ਕੰਮ ਕਰੀ ਜਾ, ਤੂੰ ਸੋਚੇ ਵੀ ਇਸ ਤਰੀਕੇ ਦੇ ਨਾਲ ਮੈਂ ਪ੍ਰਵਾਨ ਹੋ ਜਾਵਾਂ, ਇਸ ਤਰੀਕੇ ਦੇ ਨਾਲ ਮੈਂ ਤਰ ਸਕਾਂ। ਕਹਿੰਦੇ ਨਹੀਂ, ਓਨੇ ਸਮੇਂ ਤੱਕ ਤੂੰ ਤਰ ਨਹੀਂ ਸਕਦਾ ਜਿੰਨੇ ਸਮੇਂ ਤੱਕ ਤੇਰੇ ਕੋਲ ਮਾਲਕ ਦਾ ਨਾਮ ਨਹੀਂ। ਕਈ ਵਾਰੀ ਇਹੀ ਧਰਮ ਦੇ ਨਾਂ ਤੇ ਕੀਤੇ ਹੋਏ ਜਿਹੜੇ ਕਰਮ ਨੇ, ਇਹ ਤੇਰੇ ਅੰਦਰ ਹੰਕਾਰ ਪੈਦਾ ਕਰ ਦਿੰਦੇ ਨੇ। ਤੇਰੀ ਪੜ੍ਹੀ ਹੋਈ ਬਾਣੀ, ਤੇਰਾ ਜਪਿਆ ਹੋਇਆ ਨਾਮ, ਤੇਰਾ ਕੀਤਾ ਹੋਇਆ ਸਿਮਰਨ ਕਈ ਵਾਰੀ ਬੰਦੇ 'ਚ ਹੰਕਾਰ ਪੈਦਾ ਕਰ ਦਿੰਦੇ ਨੇ। ਪਰ ਸਤਿਗੁਰੂ ਕਿਰਪਾ ਕਰਦੇ, ਭਲਿਆ ਜਦੋਂ ਤੂੰ ਗੁਰੂ ਦੀ ਮੱਤ ਲੈ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਮਾਲਕ ਦਾ ਸਿਮਰਨ ਕਰੇਗਾ ਨਾ, ਫਿਰ ਕੀ ਹੋਵੇਗਾ? ਹਰ ਕੋ ਨਾਮ ਕੋਟ ਪਾਪ ਪਰਹਰੈ। ਤੇ ਪਰਮਾਤਮਾ ਦਾ ਨਾਮ ਫਿਰ ਕਰੋੜਾਂ ਪਾਪ ਦੂਰ ਕਰਨ ਵਾਲਾ ਹੈ, ਕਰੋੜਾਂ ਪਾਪ ਕੱਟਣ ਵਾਲਾ ਹੈ ਜੀ। ਇੱਕ ਪਾਸੇ ਭਰਮ ਦੇ ਨਾਂ ਤੇ ਧਰਮ ਦੇ ਕੀਤੇ ਹੋਏ ਜਿਹੜੇ ਕਰਮ ਨੇ, ਉਹ ਤੁਹਾਨੂੰ ਹੰਕਾਰ ਦੇ ਵੱਲ ਲੈ ਕੇ ਜਾ ਰਹੇ ਨੇ, ਤੁਹਾਡੀ ਮਨ ਦੀ ਮੈਲ ਵਧਾ ਰਹੇ ਨੇ। ਪਰ ਦੂਜੇ ਪਾਸੇ ਸਤਿਗੁਰੂ ਕਿਰਪਾ ਕਰਦੇ, ਪਰਮਾਤਮਾ ਦਾ ਜਿਹੜਾ ਨਾਮ ਹੈ, ਪਰਮਾਤਮਾ ਦਾ ਨਾਮ ਪਾਪ ਪਿਆ ਕੱਟਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ, ਗੁਰਮੁਖ ਨਾਮ ਜਪੋ ਮਨ ਮੇਰੇ। ਹੁਣ ਸਤਿਗੁਰਾਂ ਨੇ ਮਨ ਨੂੰ ਸੰਬੋਧਨ ਕਰ ਦਿੱਤਾ ਤੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਸਮਝਾਉਣਾ ਕੀਤਾ, ਮਨਾ ਹੁਣ ਇਸ ਗੱਲ ਨੂੰ ਤੂੰ ਮੰਨ ਲੈ, ਇਸ ਗੱਲ ਨੂੰ ਤੂੰ ਸੁਣ ਲੈ। ਕਿਸ ਗੱਲ ਨੂੰ? ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਏ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਕਹਿੰਦੇ ਭਾਈ ਜਿੰਨੇ ਤੇਰੇ ਨਾਲ ਨਹੀਂ ਨਾ ਜਾਣਾ, ਜਿਸ ਕੰਮ ਦੇ ਵਿੱਚ ਕੋਈ ਲਾਹਾ ਨਹੀਂ, ਜਿਸ ਚੀਜ਼ ਦੇ ਵਿੱਚ ਕੋਈ ਫਾਇਦਾ ਨਹੀਂ, ਕਹਿੰਦੇ ਉਹਦੇ ਤੋਂ ਹੁਣ ਤੂੰ ਉਪਰਾਮ ਹੋ ਜਾ। ਉਪਰਾਮ ਕਿਵੇਂ ਹੋਣਾ? ਕਹਿੰਦੇ ਗੁਰਮੁਖ ਨਾਮ ਜਪੋ ਮਨ ਮੇਰੇ। ਹੇ ਮਨਾ, ਗੁਰੂ ਦੀ ਮੱਤ ਲੈ ਕੇ ਗੁਰੂ ਦੇ ਸਨਮੁਖ ਹੋ ਕੇ ਤੂੰ ਨਾਮ ਜਪਿਆ ਕਰ। ਤੇ ਜਦੋਂ ਨਾਮ ਜਪੇਗਾ ਕੀ ਹੋਵੇਗਾ? ਨਾਨਕ ਪਾਵੋ ਸੁਖ ਘਨੇਰੇ। ਕਹਿੰਦੇ ਹੇ ਭਲਿਆ, ਤੇਰੀ ਜ਼ਿੰਦਗੀ ਦੇ ਵਿੱਚ ਆਤਮਿਕ ਆਨੰਦ ਦੇਣ ਵਾਲੇ ਜਿਹੜੇ ਸੁੱਖ ਨੇ, ਸੁੱਖ ਪੈਦਾ ਹੋ ਜਾਣਗੇ। ਸੁੱਖਾਂ ਦੀ ਜਿਹੜੀ ਦਾਤ ਇਹ ਮਾਲਕ ਦੇ ਕੋਲੋਂ ਮਿਲਦੀ ਹੈ। ਤੇ ਸਤਿਗੁਰੂ ਕਿਰਪਾ ਸਮਝਾਉਣ ਦਾ ਇਹੀ ਕਿਰਪਾ ਕਰਦੇ ਪਏ ਨੇ, ਬਖਸ਼ਿਸ਼ਾਂ ਕਰਦੇ, ਭਲਿਆ ਮਾਲਕ ਦੀ ਸ਼ਰਨ ਦੇ ਵਿੱਚ ਆ। ਠੀਕ ਹੈ, ਦੁਨੀਆ ਦੇ ਉੱਤੇ ਤੂੰ ਰਿਸ਼ਤਿਆਂ ਨੂੰ ਨਿਭਾਉਣਾ ਹੈ, ਰਿਸ਼ਤਿਆਂ ਨੂੰ ਛੱਡਣਾ ਨਹੀਂ। ਹਰ ਰਿਸ਼ਤਾ ਆਪਣੀ ਜਗ੍ਹਾ ਦੇ ਉੱਤੇ ਖਲੋਤਾ ਹੋਇਆ ਹੈ, ਪਰ ਇਸ ਗੱਲ ਦਾ ਧਿਆਨ ਰੱਖੀ, ਇਹ ਰਿਸ਼ਤੇ ਓਨੇ ਸਮੇਂ ਤੱਕ ਨਿਭ ਰਹੇ ਨੇ ਜਿੰਨੇ ਸਮੇਂ ਤੱਕ ਤੇਰੇ ਅੰਦਰ ਸਵਾਸ ਪਏ ਚੱਲਦੇ ਨੇ। ਜਿਸ ਸਮੇਂ ਸਵਾਸ ਨਿਕਲ ਗਏ, ਇਹ ਦੁਨੀਆ ਦੇ ਰਿਸ਼ਤੇ ਦੁਨੀਆ ਤੇ ਰਹਿ ਜਾਣੇ ਨੇ। ਜੇਕਰ ਸਾਡੇ ਨਾਲ ਕੁਝ ਜਾਣਾ ਹੈ ਤੇ ਉਹ ਮਾਲਕ ਦਾ ਨਾਮ ਨਾਲ ਜਾਣਾ ਹੈ। ਸੋ ਕੋਸ਼ਿਸ਼ ਕਰੀਏ ਸਤਿਗੁਰੂ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਉਣ, ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਬੁਲਾਓ।